ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita stud farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਦੋਸਤੋ, ਅੱਜ ਸਵੇਰ ਸਵੇਰ ਇੱਕ ਨਗੀਨਾ ਪੀਸ ਹੀ ਲਿਆਇਆ ਤੁਹਾਡੇ ਲਈ, ਮਾੜਾ ਚੈੱਕ ਕਰਿਓ। ਮੇਰੇ ਘਰ ਦੀ ਹੋਮ ਬਰੀਡ, ਆਪਦੇ ਹੱਥੀਂ ਬੱਚੇ ਨੂੰ ਮੰਨ ਲਓ ਵੀ ਜਨਮ ਤੋਂ ਲੈ ਕੇ ਹੁਣ ਤਾਈਂ ਸਾਰਾ ਸਾਂਭਿਆ ਸੁੰਭਿਆ ਆਪਣੇ ਹੱਥੀਂ ਹੋਇਆ, ਆਪਣੇ ਫਾਰਮ ਦਾ ਬੱਚੇ ਦਾ ਜਨਮ ਤੇ ਆਪਣੇ ਆਪਦੇ ਘੋੜੇ ਦਾ ਸਾਰਾ ਦਿੰਦਾ, ਕਿਹੜੇ ਘੋੜੇ ਦੀ ਆ, ਕਿਹੜੇ ਘੋੜੇ ਦਾ ਬੱਚਾ, ਕੀ ਮਾਂ ਦੀ ਲਾਈਨ ਆ, ਮਾਂ ਵੀ ਆ। ਤੇ ਆ ਆਪਾਂ ਜੋੜਾ ਹੀ ਸੇਲ ਕਰਦੇ ਹਾਂ, ਜੇ ਕਿਸੇ ਦੇ ਇਕੱਲੇ ਦੇ ਬੱਚਾ ਵੀ ਚੱਲਦਾ ਹੋਇਆ ਬੱਚਾ ਦੇ ਦਾਂਗੇ, ਜੋੜਾ ਚੱਲਦਾ ਹੋਇਆ ਜੋੜਾ ਵੀ ਦੇ ਦਾਂਗੇ। ਦੋਨਾਂ ਦੀ ਆਪਾਂ ਸਾਰੀ ਡਿਟੇਲ ਦਿੰਦੇ ਹਾਂ ਤੁਹਾਨੂੰ। ਬਸ ਵੀਡੀਓ ਪ੍ਰੋਪਰ ਪੂਰੀ ਦੇਖ ਲਿਓ, ਜਿਹੜੀ ਤੁਹਾਨੂੰ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਮਿਲ ਜੇ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਸਿਓ, ਤੇ ਕਮੈਂਟਾਂ 'ਚ ਜ਼ਰੂਰ ਹੌਸਲਾ ਅਫਜ਼ਾਈ ਕਰਿਓ ਵੀ ਬੱਚਾ ਤੁਹਾਨੂੰ ਕਿਵੇਂ ਲੱਗਿਆ, ਵਧੀਆ ਕੁਆਲਿਟੀ ਆ ਜਾਂ ਨਹੀਂ। ਕਿਉਂ ਆਪਾਂ ਬਰੀਡਿੰਗ ਤੇ ਹਜੇ ਵਪਾਰ 'ਚ ਤਾਂ ਆਪਾਂ ਨੂੰ ਚਲੋ ਤਕਰੀਬਨ ਕਾਫੀ ਟਾਈਮ ਹੋ ਗਿਆ, ਪੰਜਾਹ ਪਚਵੰਜਾ ਸਾਲ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦਾ ਨਾ ਵਪਾਰ ਲਾਈਨ ਤਾਂ, ਪਰ ਜਿਹੜੀ ਬਰੀਡਿੰਗ ਕਰਨੀ ਸ਼ੁਰੂ ਕੀਤੀ ਆ ਹੌਲੀ ਹੌਲੀ ਹੁਣ ਬਲ ਆਊ। ਹੁਣ ਥੋੜ੍ਹੇ ਟਾਈਮ ਤੋਂ ਹੀ ਬਰੀਡਿੰਗ ਵਾਲੇ ਪਾਸੇ ਨੂੰ ਹੋਏ ਆ ਮਾਰਵਾੜੀ ਦੇ। ਤੇ ਤੁਸੀਂ ਦੱਸਿਓ ਜ਼ਰੂਰ ਕਿਵੇਂ ਲੱਗਿਆ ਵੀ ਹੀਰਾ। ਤੇ ਬਾਕੀ ਸਾਰੀ ਡਿਟੇਲ ਆਪਾਂ ਤੁਹਾਨੂੰ ਦਿੰਦੇ ਹਾਂ ਹੈ ਨਾ, ਘੋੜੀ ਕਿਹੜੀ ਲਾਈਨ ਦੀ ਆ, ਬਸ ਵੀਡੀਓ ਪੂਰੀ ਦੇਖਦੇ ਰਹੋ। ਤੇ ਹਾਂਜੀ ਦੋਸਤੋ, ਕਰਦੇ ਹਾਂ ਸ਼ੁਰੂ। ਦੋਸਤੋ, ਘੋੜੀ ਦੀ ਪਹਿਲਾਂ ਆਪਾਂ ਇਹਦੀ ਮਾਂ ਤੋਂ, ਬੱਚੇ ਦੀ ਮਾਂ ਤੋਂ ਸ਼ੁਰੂ ਕਰਦੇ ਹਾਂ। ਜਿਹੜੀ ਇਹਦੀ ਮਾਂ ali kiralgarh ਲਾਈਨ ਚੋਂ, ਪੰਜਾਬ ਦੀ ਇੱਕ ਡਿਫਰੈਂਟ ਬਲੱਡ ਲਾਈਨ ਆ। ਜੇ ਇਹੋ ਜਿਹਾ ਮੰਨ ਲਓ ਜਿਵੇਂ ਅੱਜ ਕੱਲ੍ਹ ਆਪਣੇ ਪੰਜਾਬ ਵਿੱਚ ਘੋੜੇ ਚੱਲਦੇ ਜਾਂ ਤਾਂ ਆਲੀਸ਼ਾਨ ਲਾਈਨ ਦੇ ਜ਼ਿਆਦਾ ਫੇਮਸ, ਜਿਵੇਂ ਦਿਲਬਾਗ, ਕਾਂਟਾ, ਦੇਵਰਾਜ ਹੁਣੇ ਹੋਏ, ਅਤੇ ਜਾਂ ਦੇਵਲੀ ਲਾਈਨ 'ਚੋਂ ਪ੍ਰਭਾਤ ਹੁਣੇ ਹੋਏ। ਜਿਹੜੀ ali kiralgarh ਲਾਈਨ ਉਹ ਬਹੁਤ ਘੱਟ ਹੈ। ਇਸ ਨਾਲ ਆਪਾਂ ਨੂੰ ਇਹ ਫਾਇਦਾ ਹੋ ਜਾਂਦਾ ਵੀ ਇਨ ਬਰੀਡਿੰਗ ਨਹੀਂ ਹੁੰਦੀ ਅਤੇ ਰਿਜ਼ਲਟ ਬਹੁਤ ਸੋਹਣਾ ਆਉਂਦਾ। ਤੁਸੀਂ ਬੱਚਾ ਦੇਖ ਸਕਦੇ ਆ, ਰਿਜ਼ਲਟ ਬਹੁਤ ਜ਼ਿਆਦਾ ਸੋਹਣਾ ਆਇਆ ਹੋਇਆ। ਸੱਠ ਕੁ ਇੰਚ ਘੋੜੀ ਦੀ ਹਾਈਟ ਆ, ਹਾਈਟ ਦੇ ਨਾਲ ਨਾਲ ਲੈਂਥ ਦੇਖੋ, ਆਮ ਘੋੜੀਆਂ ਨਾਲੋਂ ਡਬਲ ਆ, ਦੂਣੀ ਲੈਂਥ ਆ। ਉਹਦੇ ਕਰਕੇ ਬੱਚਾ ਹਜੇ ਤਿੰਨ ਮਹੀਨਿਆਂ ਦਾ ਹੋਇਆ ਨਹੀਂ ਅਤੇ ਬੱਚਾ ਪੰਜ ਸੱਤ ਮਹੀਨਿਆਂ ਦੇ ਬਰਾਬਰ ਦੀ ਹਾਈਟ ਕਰੀ ਫਿਰਦਾ। ਥੋੜ੍ਹਾ ਜਿਵੇਂ ਅੰਦਰਲੇ ਘਰੇ ਵਪਾਰ ਵਾਲੇ ਲਾਈਨ ਨਹੀਂ ਕਰਕੇ ਜਾਨਵਰ ਝਾੜੇ ਝੂੜੇ ਘੱਟ ਜਾਂਦੇ ਅਤੇ ਠੰਡ ਕਰਕੇ ਨਵਾਏ ਵੀ ਨਹੀਂ ਗਏ, ਤਾਂ ਉਹ ਕਰਕੇ ਮੈਂ ਉੱਦਾਂ ਹੀ ਇੱਕ ਜਸਟ ਵੀਡੀਓ 'ਚ ਪਾਤੀ ਵੀ ਚਲੋ ਜਿਹੜੀ ਕੁਆਲਿਟੀ ਉਹ ਤਾਂ ਦਿਸ ਹੀ ਜਾਣੀ ਆ, ਅਤੇ ਕੁਆਲਿਟੀ ਬੱਚਾ ਆਪਦੇ ਆਪ 'ਚ ਦਿਖਾਉਂਦਾ ਵੀ ਬਹੁਤ ਆ। ਅਤੇ ਦੋਸਤੋ, ਜੋਧਾਂ ਵਾਲੇ ਰੈਂਬੋ ਦੀ ਬੱਚੀ ਆ ਜਿਹੜੀ ਇਹਦੀ ਮਾਂ, ਅਤੇ ਦੋ ਸੂਏ ਦਿੱਤੇ ਇਹਨੇ। ਪਹਿਲੇ ਸੂਏ ਦੀ ਬੱਚੀ ਦਿੱਤੀ ਨਵਾਬ ਤੋਂ, ਧੂਰਕੋਟ ਵਾਲੇ ਤੋਂ, ਜੋ ਮੱਝੂ ਕੇ ਬਲੱਡ ਲਾਈਨ 'ਚੋਂ ਆ। ਦੂਜੇ ਸੂਏ ਦਾ ਵਛੇਰਾ ਆਲੀਸ਼ਾਨ ਲਾਈਨ 'ਚੋਂ। ਆਲੀਸ਼ਾਨ ਦਾ ਪੋਤਾ ਦੋਸਤੋ, ਆਲੀਸ਼ਾਨ ਦਾ ਪੜਪੋਤਾ ਆ ਗਿਆ ਦਿਲਸਾਨ ਘੋੜਾ ਫੂਲ ਸਿੰਘ ਜੀ ਵਾਲਾ, ਉਹਦਾ ਪੋਤਾ ਆ ਗਿਆ। ਤੇ ਆਪਣੇ ਕੋਲ ਚੈਂਪੀਅਨ ਘੋੜਾ ਸੀ Rajvansh. ਆਹ ਮੈਂ ਸਾਈਡ 'ਤੇ ਉਹਦੀ ਫੋਟੋ ਵੀ ਲਾਉਂਦਾ, ਤੁਸੀਂ ਦੇਖ ਸਕਦੇ ਆ, ਸਾਈਡ 'ਤੇ ਫੋਟੋ ਵੀਡੀਓ ਲਾਊਂ। ਇਹ ਘੋੜਾ ਸੀ ਇਹਦਾ ਬਾਪ, ਚੈਂਪੀਅਨ ਰਿਹਾ ਸੀ, ਦੋ ਦੰਦ ਸੀ, ਤੇ ਉਹਦਾ ਦੂਜਾ ਬੱਚਾ ਇਹ। ਰਿਜ਼ਲਟ ਪਹਿਲਾਂ ਵੀ ਆਪਣੇ ਘਰੇ ਹੀ ਆਇਆ ਸੀ ਵਛੇਰਾ ਬਹੁਤ ਜ਼ਬਰਦਸਤ, ਉਹ ਚਲੋ ਉਮਰ ਥੋੜ੍ਹੀ ਸੀ ਉਹਦੀ, ਦੂਜੇ ਤੀਜੇ ਦਿਨ ਐਕਸਪਾਇਰ ਹੋ ਗਿਆ ਸੀ। ਤੇ ਬੱਚਾ ਇਹ ਵੀ ਬਹੁਤ ਟੌਪ ਦਾ ਆ। ਦੋਸਤੋ, ਉੱਪਰ ਤੁਸੀਂ ਇਹਦੇ ਬਾਪ ਨੂੰ ਦੇਖ ਸਕਦੇ ਆ ਜੀ, ਦਿਲਸਾਨ ਦਾ ਹੀ ਇਹਦਾ ਬਾਪ ਤੇ ਬੱਚਾ ਦਿਲਸਾਨ ਦਾ ਪੋਤਾ। ਗਰਦਨ ਗੁਰਦਨ ਵਾਲੇ ਪਾਸਿਓਂ ਪਿੱਠ ਪੁੜੇ ਨੇ ਬਹੁਤ ਜ਼ਿਆਦਾ, ਦੇਖੋ ਗਰਦਨ ਦਾ ਕੁੰਡ ਬਹੁਤ ਸੋਹਣਾ, ਪਤਲੀ ਜਮਾਂ ਗਰਦਨ ਹੈ ਤੇ ਲੰਮੀ ਗਰਦਨ ਹੈ, ਕੰਨ ਵੀ ਜਮਾਂ ਛੋਟਾ ਛੋਟਾ ਇੰਚੀ ਇੰਚੀ ਦਾ ਕੰਨ ਹੀ ਹੈ ਦੋਸਤੋ। ਬਾਕੀ ਮਾਂ ਦਾ ਜਿਹੜਾ ਫਰੇਮ ਆ ਨਾ, ਦੇਖੋ ਗਰਦਨ ਦਾ ਫਰੇਮ ਫਰੂਮ ਬਹੁਤ ਜ਼ਿਆਦਾ ਚੰਗਾ। ਹੁਣ ਆਪਾਂ ਮੰਨੀਏ ਇਕੱਲਾ ਘੋੜਾ ਵੀ ਟੌਪ ਦੇ ਬੱਚੇ ਨਹੀਂ ਦਿੰਦਾ, ਮਾਂ ਦਾ ਰੋਲ ਵੀ ਬਹੁਤ ਜ਼ਰੂਰੀ ਹੁੰਦਾ। ਮਾਂ ਸਾਰੇ ਪਾਸੋਂ ਲੈਂਥ 'ਚੋਂ ਵੀ ਲੰਮੀ ਆ, ਪੇਟਲ ਘੋੜੀ ਆ। ਬੱਚੇ ਨੇ ਹਜੇ ਪੰਜ ਤਰੀਕ ਨੂੰ ਦੋਸਤੋ, ਜਿਹੜੀ ਮੂਹਰੇ ਪੰਜ ਜਨਵਰੀ ਆਉਣੀ ਹੈ ਨਾ, ਉਦਣ ਤਿੰਨ ਮਹੀਨਿਆਂ ਦਾ ਹੋਣਾ। ਸਾਰੇ ਆਪਾਂ ਜਨਮ ਤੋਂ ਲੈ ਕੇ ਫੋਟੋਆਂ ਪਈਆਂ ਆਪਣੇ ਕੋਲ, ਜਨਮ ਹੁੰਦੇ ਦੀ ਵੀਡੀਓ ਪਈ ਆ ਤੇ ਸਾਰਾ ਇੱਕ ਇੱਕ ਦਿਨ ਦਾ ਆਪਣੇ ਕੋਲ ਰਿਕਾਰਡ ਪਿਆ ਤੇ ਮੀਟਿੰਗ ਦੀ ਫੋਟੋ। ਨਖਰਾ ਨੁਖਰਾ ਦਾ ਜਿਹੜਾ ਅਗਰੈਸ਼ਨ ਆ ਸਾਰਾ ਇਹਦਾ ਆਪਦੇ ਬਾਪ ਦੀ ਆ।
ਵੀਡੀਓ ਪਈ ਹੈ ਘੋੜੇ ਤੋਂ।
ਸਾਈਡ ਤੇ ਇਹਦਾ ਬਾਪ ਦੇਖੋ, ਦੋ ਦੰਦ ਵਛੇਰਾ ਸੀ ਦੋਸਤੋ, ਫਰੀਦਕੋਟ ਸ਼ੋਅ ਦਾ ਚੈਂਪੀਅਨ ਰਿਹਾ ਹੋਇਆ ਸੀ ਬੱਚਾ, ਜਿਹੜਾ ਆਪਣਾ ਰਾਜਵੰਸ਼ ਘੋੜਾ ਸੀ, ਪਰਮਾਤਮਾ ਵੱਲੋਂ ਐਕਸਪਾਇਰ ਹੋ ਗਿਆ ਸੀ ਮਗਰ ਜਿਹਾ। ਤੇ ਬੱਚਾ ਆਪਦੇ ਬਾਪ ਦੀ ਕਾਪੀ ਬਣ ਰਿਹਾ ਗਰਦਨ ਵਾਲੇ ਪੱਖੋਂ, ਕੰਨ ਵਾਲੇ ਪੱਖੋਂ। ਇੱਕ ਆਏਂ ਨਾ ਜਿਹੜੀ ਇਨਬਰੀਡਿੰਗ ਨਹੀਂ ਹੋਈ ਹੋਈ ਇਹ 'ਚ। ਮੰਨ ਲਓ ਜਿਹੜਾ ਦਾਦਾ ਦਾ ਪਰਿਵਾਰ ਉਹ ਆਲੀਸ਼ਾਨ ਲਾਈਨ ਹੋ ਗਿਆ, ਦਿਲਸਾਨ ਦਾ ਪੋਤਾ ਰਾਜਵੰਸ਼ ਦਾ ਬੱਚਾ ਹੋ ਗਿਆ ਨਾ। ਗਰਦਨ ਗੁਰਦਨ ਦੇਖੋ ਕਿੰਨੀ ਬਰੀਕ, ਕੰਨ ਜਮਾ ਛੋਟਾ ਛੋਟਾ ਕੁੰਡੀ ਵਾਲਾ। ਤੇ ਜਿਹੜਾ ਨਾਨਕਾ ਪਰਿਵਾਰ ਆ ਉਹ ali kiralgarh ਲਾਈਨ ਹੋ ਗਈ, ਇੱਕ ਪੰਜਾਬ ਦੀ ਡਿਫਰੈਂਟ ਬਲੱਡ ਲਾਈਨ। ਜਿੱਥੋਂ ਤਾਈਂ ਆਪਾਂ ਨੂੰ ਆ ਵਛੇਰੇ ਤਾਂ ਉਮੀਦ ਆ ਬਹੁਤ ਖਰਾ ਉਤਰੂ। ਬਾਕੀ ਤੁਹਾਡੀ ਆਪਾਂ ਕਚਹਿਰੀ 'ਚ ਰੱਖਤਾ, ਤੁਸੀਂ ਆਪ ਹੀ ਦੱਸ ਦੇਣਾ ਵੀ ਕਿੰਨਾ ਖਰਾ ਉਤਰੂ। ਤੇ ਬੱਚੇ ਬਾਰੇ ਆਪਾਂ ਮਾਰ ਕੇ ਗੱਲ ਕਰੀਏ, ਸਿਰਫ ਮੱਥੇ ਤੇ ਫੁੱਲ ਆ, ਹੋਰ ਸਾਰਾ ਬਲੈਕ। ਇਹਨੇ ਦੁੱਧ ਲੂਈ ਲਾਉਣੀ ਆ ਬੱਚੇ ਨੇ ਹਜੇ। ਮੰਨ ਲਓ ਅੱਜ ਦੋ ਮਹੀਨੇ ਤੇ ਤੇਈ ਚੌਵੀ ਤੇਈ ਚੌਵੀ ਕੁ ਦਿਨਾਂ ਦਾ ਹੋ ਗਿਆ ਬੱਚਾ। ਪੰਜ ਤਰੀਕ ਨੂੰ ਇਹਨੇ ਤਿੰਨ ਮਹੀਨਿਆਂ ਦਾ ਹੋ ਜਾਣਾ ਪ੍ਰੋਪਰ। ਤੇ ਆ ਮਾਂ ਜਿਹੜੀ ਇਹਦੀ ਪੂਰੀ ਜੈਡ ਬਲੈਕ ਹੈ, ਜੋਧਾਂ ਵਾਲੇ ਰੈਂਬੋ ਘੋੜੇ ਦੀ ਆ, ਸੱਠ ਇੰਚ ਹਾਈਟ ਆ, ਗਰਦਨ ਲੰਮੀ ਆ, ਕੰਨ ਸੁਨੱਖਾ ਤੇ ਲੈਂਥ ਲੁੰਥ ਬਹੁਤ ਆ। ਤੇ ਇਹਦੀ ਮਾਂ ਇਸ ਵਾਰ ਜੈ ਰਾਜ ਤੋਂ ਮੇਟ ਹੋਈ ਹੋਈ ਆ। ਆਪਣੇ ਵਾਲਾ ਜਿਹੜਾ ਚੈਂਪੀਅਨ ਜੈ ਰਾਜ ਆ, ਦੇਵਰਾਜ ਰਾਣੀਆਂ ਦਾ ਬੱਚਾ ਨਾ, ਆਲੀਸ਼ਾਨ ਲਾਈਨ ਚੋਂ ਦਿਲਬਾਗ ਦਾ ਬੱਚਾ ਦੇਵਰਾਜ ਰਣੀਆਂ ਵਾਲਾ, ਉਹ ਉਹਦਾ ਬੱਚਾ ਆਪਣੇ ਕੋਲ ਜੈ ਰਾਜ ਹੈ ਜੀ। ਇਕਤਾਲੀ ਹਜ਼ਾਰ ਘੋੜੇ ਦੀ ਫੀਸ ਆ। ਉਹ ਤੋਂ ਮੇਟ ਹੋਈ ਨੂੰ ਦਸ ਬਾਰਾਂ ਦਿਨ ਹੋਏ ਆ। ਆਪਾਂ ਸਿਲੇ 'ਚ ਇਸ ਵਾਰ ਘੋੜੀ ਨਹੀਂ ਮਿਲਾਈ ਸੀ ਤੇ ਹੁਣ ਆ ਦਸ ਬਾਰਾਂ ਦਿਨ ਮੇਟ ਹੋਈ ਨੂੰ ਹੋਏ ਆ ਤੇ ਸਾਰੀ ਆਪਣੇ ਕੋਲ ਫੋਟੋ ਵੀਡੀਓ ਸਾਰੇ ਤਰ੍ਹਾਂ ਦੇ ਪ੍ਰੂਫ ਪਏ ਆ। ਸੋ ਜੇ ਕਿਸੇ ਨੇ ਜੋੜਾ ਚੱਲਦਾ ਹੋਇਆ ਵਛੇਰਾ ਤੇ ਮਾਂ ਲੈਣਾ ਹੋਇਆ ਤਾਂ ਜੋੜਾ ਵੀ ਦੇ ਦਾਂਗੇ, ਜੇ ਇਕੱਲਾ ਬੱਚਾ ਕਿਸੇ ਦੇ ਚੱਲਦਾ ਹੋਇਆ ਤਾਂ ਇਕੱਲਾ ਬੱਚਾ ਵੀ ਦੇ ਦਾਂਗੇ। ਕੁਆਲਿਟੀ ਆ ਬੱਚੇ ਦੋਸਤੋ, ਸਾਂਭ ਭਾਲ ਦਾ ਆਉਣ ਵਾਲੇ ਸਮੇਂ ਦਾ ਚੈਂਪੀਅਨ ਬਣੂ, ਇਹ ਚੀਜ਼ ਆਪਾਂ ਦੱਸਦੇ। ਕਿਉਂ ਗਰਦਨ ਦੇਖੋ, ਫੇਸ ਪ੍ਰੋਫਾਈਲ ਬਰੀਕੀ ਬਹੁਤ ਆ ਬੱਚੇ, ਕੰਨ ਕੁੰਨ ਵਾਲੀ ਜਮਾਂ ਤੈਂ ਤੋੜੀ ਪਈ, ਲੱਤ ਲੁੱਤ ਲੰਮੀ ਆ, ਪਿੱਠ ਪੁੜਾ ਗੋਲ ਪਿਆ, ਬੱਚਾ ਹੈਵੀ ਬੋਨ ਦਾ। ਸੋ ਜੇ ਕਿਸੇ ਭਰਾ ਦੇ ਵਛੇਰਾ ਪਸੰਦ ਆਇਆ ਤਾਂ ਇਕੱਲਾ ਵਛੇਰੇ ਦਾ ਵੀ ਵਿਚਾਰ ਬਣ ਸਕਦਾ, ਜੋੜਾ ਚੱਲਦਾ ਹੋਇਆ ਤਾਂ ਜੋੜਾ ਵੀ ਦੇ ਦਾਂਗੇ। ਸੋ ਦੋਸਤੋ ਕਮੈਂਟਾਂ 'ਚ ਦੱਸਿਓ ਜ਼ਰੂਰ ਕਿੱਦਾਂ ਲੱਗੀ ਆਪਣੀ ਬਰੀਡਿੰਗ।
ਬਾਕੀ ਤੁਹਾਡੀ ਕਚਹਿਰੀ 'ਚ ਰੱਖਤਾ, ਗਲਤੀ ਫਲਤੀ ਮਾਫ ਕਰਿਓ ਜੇ ਗਲਤ ਬੋਲਿਆ ਗਿਆ ਹੋਇਆ ਤਾਂ ਕੁਛ। ਤੇ ਵਛੇਰਾ ਜ਼ਰੂਰ ਵਛੇਰੇ ਬਾਰੇ ਦੱਸਿਓ। ਇਸ ਦਾ ਨਾਂ ਹੈਗਾ ਗੁਰਬਖਸ਼। ਦੇਖੋ ਕੰਨ ਕੁੰਨ ਦੀ ਕੁਆਲਿਟੀ ਦੇਖੋ, ਕੁੰਡੀ ਵਾਲਾ ਕੰਨ, ਛੋਟਾ ਕੰਨ, ਮੱਥੇ ਦਾ ਫੁੱਲ ਵੀ ਪੂਰਾ ਸੋਹਣਾ, ਬਾਲ ਭੌਰੀਆਂ ਦਾ ਸਾਫ ਆ, ਦੇ ਮਨ ਲੱਗੀ ਹੋਈ ਹੈ ਵਛੇਰੇ ਦੇ। ਲੰਮੀ ਗਰਦਨ ਆ, ਪਿੱਠ ਪੁੜਾ ਸੋਹਣਾ ਬੱਚੇ ਦਾ। ਤੇ ਦੋਨੇ ਦਿਖਾਤੇ ਆਪਾਂ, ਤੇ ਜਿਹੜਾ ਫਿੱਟ ਆਇਆ, ਜਿਵੇਂ ਮੰਨ ਲਓ ਜੇ ਇਕੱਲਾ ਬੱਚਾ ਫਿੱਟ ਆਇਆ, ਇਕੱਲਾ ਬੱਚਾ ਵੀ ਦੇ ਦਾਂਗੇ, ਜੋੜਾ ਚਾਹੀਦਾ ਹੋਇਆ ਤਾਂ ਜੋੜਾ ਵੀ ਦੇ ਦਾਂਗੇ। ਤੇ ਸਾਊ ਬਹੁਤ ਆ ਬੱਚਾ। ਜਿੱਦਾਂ ਵੀ ਤੁਹਾਡਾ ਵਿਚਾਰ ਹੋਇਆ ਫੋਨ ਲਾ ਲਿਓ, ਨੰਬਰ ਕਰ ਲਿਓ ਨੋਟ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਜਿਹੜਾ ਵੀ ਦੋਨਾਂ ਦਾ ਫਿੱਟ ਹੋਇਆ ਉਹਦਾ ਆਪਾਂ ਵਿਚਾਰ ਬਣਾ ਲਾਂਗੇ। ਤੇ ਨੰਬਰ ਕਰ ਲਿਓ ਨੋਟ, ਡਿਟੇਲ ਜਿੱਦਾਂ ਦੀ ਚਾਹੀਦੀ ਹੋਈ ਡਿਟੇਲ ਤੋਂ ਹੀ ਪਤਾ ਲੈ ਸਕਦੇ ਆ। ਬਾਕੀ ਡਿਟੇਲ ਤਾਂ ਆਪਾਂ ਸਾਰੀ ਦੇ ਦਿੱਤੀ। ਪੰਜ ਤਰੀਕ ਨੂੰ ਦੋਸਤੋ ਤਿੰਨ ਮਹੀਨਿਆਂ ਦਾ ਹੋਣਾ, ਦਿਲਸ਼ਾਨ ਦਾ ਪੋਤਾ, Rajvansh ਦਾ ਬੱਚਾ, ਮਾਂ ali kiralgarh ਦੀ ਪੋਤੀ ਆ, ਰੈਂਬੋ ਘੋੜੇ ਦੀ ਆ, ਜੋਧਾਂ ਵਾਲੇ ਦੀ। ਜੈਰਾਜ ਤੋਂ ਦੁਬਾਰਾ ਮੇਟ ਆ, ਦਸ ਤੋਂ ਬਾਰਾਂ ਦਿਨ ਹੋਏ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ।